ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਅੱਜ ਆਪਾਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਆਨੰਦੁ ਸਾਹਿਬ ਦੀ ਬਾਣੀ ਵਿੱਚੋਂ 17ਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਸ਼ੁਰੂ ਕਰ ਰਹੇ ਹਾਂ। ਪਵਿੱਤ ਹੋਏ ਸੇ ਜਣਾ ਜਿਨੀ ਹਰ ਧਿਆਇਆ, ਹਰ ਧਿਆਇਆ ਪਵਿੱਤ ਹੋਏ, ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ, ਪਵਿੱਤ ਸੰਗਤ ਸਬਾਈਆ। ਕਹਿੰਦੇ ਪਵਿੱਤ, ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਇਹ ਹੈ ਜੀ 17ਵੀਂ ਪੌੜੀ। ਗੁਰੂ ਅਮਰਦਾਸ ਜੀ ਮਹਾਰਾਜ ਜੀ ਕਹਿੰਦੇ, ਪਵਿੱਤ ਹੋਏ ਸੇ ਜਣਾ। ਕਹਿੰਦੇ ਵੀ ਉਹ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਐ, ਉਹ ਬੜੇ ਪਵਿੱਤਰ ਹੋ ਜਾਂਦੇ ਐ। ਪਵਿੱਤ ਹੋਏ ਸੇ ਜਣਾ, ਉਹ ਮਨੁੱਖ ਬੜਾ ਪਵਿੱਤਰ ਹੋ ਜਾਂਦਾ ਹੈ ਜਿਨੀ ਹਰ ਧਿਆਇਆ, ਜਿਨ੍ਹਾਂ ਨੇ ਵੀ ਪ੍ਰਮਾਤਮਾ ਦਾ ਨਾਮ ਜਪਿਆ ਪਿਆਰਿਓ। ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਪਤਿਤ ਪਵਿੱਤ ਭਏ RAM ਕਹਿਤ ਹੀ। ਕਹਿੰਦੇ ਕਿਹੜਾ ਕਲੰਕ ਰਹਿ ਜਾਊਗਾ ਰੱਬ ਦਾ ਨਾਮ ਜਪਦਿਆਂ। ਭਗਤ ਜੀ ਕਹਿੰਦੇ, ਕੌਣ ਕੋ ਕਲੰਕ ਰਹਿਓ RAM ਨਾਮ ਲੇਤ ਹੀ, ਪਤਿਤ ਪਵਿੱਤ ਭਏ RAM ਕਹਿਤ ਹੀ। ਪਾਪੀਆਂ ਤੋਂ ਵੀ ਗੁਰੂ ਜੀ ਕਹਿੰਦੇ ਪਵਿੱਤਰ ਹੋ ਗਏ, ਪਾਪੀਆਂ ਤੋਂ ਪਵਿੱਤਰ ਹੋ ਗਏ। ਪਤਿਤ ਸੀ ਨਾ, ਸਾਕਤ ਸੀ, ਮਾੜੇ ਸੀ ਪਹਿਲਾਂ, ਪਰ ਹੁਣ ਪਵਿੱਤਰ ਹੋ ਗਏ। ਪਰ ਕਦੋਂ? RAM ਕਹਿਤ ਹੀ, ਪ੍ਰਮਾਤਮਾ ਦਾ RAM ਨਾਮ ਕਹਿੰਦਿਆਂ, RAM ਨਾਮ ਜਪਦਿਆਂ, ਪ੍ਰਮਾਤਮਾ ਦਾ ਸਿਮਰਨ ਕਰਦਿਆਂ ਵੱਡੇ ਵੱਡੇ ਪਾਪੀਆਂ ਦਾ ਵੀ ਉਧਾਰ ਹੋ ਗਿਆ ਜੀ।
ਗਣਕਾ ਪਾਪਣ ਦਾ ਵੀ ਉਧਾਰ ਹੋ ਗਿਆ। ਫਿਰ ਅਜਾਮਲ ਪਾਪੀ ਦਾ ਵੀ ਉਧਾਰ ਹੋ ਗਿਆ। ਕਿੰਨਿਆਂ ਦਾ ਜੀ? ਕੌਡੇ ਰਾਖਸ਼ ਦਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਉਧਾਰ ਕਰ ਦਿੱਤਾ। ਗੁਰੂ ਜੀ ਕਹਿੰਦੇ ਜਿਹੜਾ ਪ੍ਰਮਾਤਮਾ ਦਾ ਨਾਮ ਜਪਦੇ ਆ ਭਾਈ, ਬੜੇ ਪਵਿੱਤਰ ਹੋ ਜਾਂਦੇ ਆ। ਪਵਿੱਤ ਹੋਏ ਸੇ ਜਣਾ ਜਿਨੀ ਹਰ ਧਿਆਇਆ। ਫੇਰ ਗੱਲ ਦ੍ਰਿੜ ਕਰਾਉਂਦੇ ਇੱਕ ਵਾਰ, ਹਰ ਧਿਆਇਆ ਪਵਿੱਤ ਹੋਏ। ਕਹਿੰਦੇ ਵੀ ਪ੍ਰਮਾਤਮਾ ਦਾ ਨਾਮ ਧਿਆਉਂਦਿਆਂ ਹੀ ਬੜੇ ਪਵਿੱਤਰ ਹੋ ਜਾਈਦਾ ਹੈ, ਸ਼ੁੱਧ ਹੋ ਜਾਈਦਾ ਹੈ, ਵਿਕਾਰਾਂ ਤੋਂ ਮਨੁੱਖ ਦੀ ਮੁਕਤੀ ਹੋ ਜਾਂਦੀ ਹੈ ਪਿਆਰਿਓ। ਗੁਰਮੁਖ ਜਿਨੀ ਧਿਆਇਆ, ਗੁਰਮੁਖ ਬਣ ਗਏ ਹੁਣ। ਗੁਰਮੁਖ ਕੰਡੀਸ਼ਨ ਲੱਗੀ ਪਈ ਪਿਆਰਿਓ ਗੁਰਮੁਖ ਦੀ। ਮਨਮੁਖ ਬੰਦਾ ਉਹ ਹੁੰਦਾ ਜਿਹੜਾ ਆਪਦੇ ਮਨ ਮਗਰ ਲੱਗ ਕੇ ਮਨ ਆਈਆਂ ਕਰਦਾ ਹੈ, ਆਪਦੇ ਮਨ ਦੇ ਵਿੱਚ ਜੋ ਫਰਨਾ ਉੱਠਿਆ ਉਹਦੇ ਮੁਤਾਬਕ ਕੰਮ ਕਰਨਾ, ਇਹਨੂੰ ਕਹਿੰਦੇ ਆ ਜੀ ਮਨਮੁਖ। ਗੁਰਮੁਖ ਉਹ ਹੁੰਦਾ ਜਿਹੜਾ ਗੁਰੂ ਦੇ ਵੱਲ ਮੁਖ ਕਰਕੇ ਚੱਲਦਾ ਗਾ, ਜਿਹੜਾ ਕੰਮ ਧੰਦਾ ਕਰਦਾ ਹੈ ਉਹ ਆਪਣੇ ਗੁਰੂ ਦੇ ਗਿਆਨ ਦੇ ਵਿੱਚ ਰਹਿੰਦਿਆਂ ਹੋਇਆਂ ਗੁਰੂ ਗਿਆਨ ਵਿੱਚੋਂ ਹੀ ਗੁਰੂ ਦੇ ਸ਼ਬਦ ਨੂੰ ਕਮਾਉਂਦਾ ਗਾ। ਇਹਨੂੰ ਕਹਿੰਦੇ ਆ ਜੀ ਗੁਰਮੁਖ। ਗੁਰਮੁਖ ਬਣ ਗਿਆ ਹੁਣ। ਗੁਰੂ ਜੀ ਕਹਿੰਦੇ ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਪਵਿੱਤ ਸੰਗਤ ਸਵਾਈਆ। ਕਹਿੰਦੇ ਵੀ ਇੰਨੇ ਪਵਿੱਤਰ ਹੋ ਜਾਂਦੇ ਰੱਬ ਦੇ ਪਿਆਰੇ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ, ਉਹਨਾਂ ਦੇ ਮਾਤਾ ਪਿਤਾ ਵੀ ਕੁਟੰਬ ਪਰਿਵਾਰ ਜੀ ਕਹਿੰਦੇ ਵੀ ਬੜਾ ਪਵਿੱਤਰ ਹੋ ਜਾਂਦੇ ਆ। ਪਵਿੱਤ ਸੰਗਤ ਸਵਾਈਆ, ਜਿੱਥੇ ਉਹ ਸੰਗਤ ਵਿੱਚ ਬਹਿੰਦੇ ਆ ਨਾ, ਜਿਹੜੇ ਵੀ ਉਹਨਾਂ ਦੀ ਸੰਗਤ ਕਰਦੇ ਆ ਉਹ ਵੀ ਬੜੇ ਪਵਿੱਤਰ ਹੋ ਜਾਂਦੇ ਪਿਆਰਿਓ। ਹੁਣ ਭਗਤ ਰਵਿਦਾਸ ਜੀ ਜਦੋਂ ਜੋੜੇ ਗੰਢਦੇ ਸੀ ਨਾ ਜੀ, ਭਗਤ ਰਵਿਦਾਸ ਜੀ ਨਾਲੇ ਤਾਂ ਜੋੜੇ ਗੰਢੀ ਜਾਂਦੇ ਤੇ ਨਾਲੇ ਪੁੱਛੀ ਜਾਇਆ ਕਰਨ, ਗੁਰਮੁਖਾ ਰੱਬ ਦਾ ਨਾਮ ਜਪਦਾ ਹੁੰਦਾ ਹੈ, ਸਿਮਰਨ ਕਰਦਾ ਹੁੰਦਾ ਹੈ, ਸਤਸੰਗ ਕਰਦਾ ਹੁੰਦਾ ਹੈ। ਨਾਲੇ ਤਾਂ ਬਾਹਰੀ ਤੌਰ ਤੇ ਸਰੀਰ ਦੇ ਜੋੜੇ ਗੰਢ ਦਿੰਦੇ, ਨਾਲ ਹੀ ਪਰਮੇਸ਼ਰ ਦੇ ਨਾਮ ਦੇ ਵਿੱਚ ਜਿਹੜਾ ਕੋਈ ਜੋੜੇ ਗੰਢਾਉਣ ਆਉਂਦਾ ਉਹਦਾ ਮਨ ਗੰਢ ਦਿੰਦੇ ਜੀ। ਦੋ ਕੰਮ ਕਰਦੇ ਸੀ ਭਗਤ ਰਵਿਦਾਸ ਜੀ।
ਨਾਲ ਕਿਰਤ ਕਰਦੇ, ਜੋੜੇ ਗੰਢਦੇ ਸੀ। ਨਾਲ ਤਾਂ ਬਾਹਰੀ ਤੌਰ ਤੇ ਸਰੀਰ ਦੇ ਜੋੜੇ ਸੀ, ਜੋੜੇ ਸੋਹਣੇ ਬਣਾ ਦਿੰਦੇ ਸੀ। ਨਾਲ ਨਾਲ ਐਸੀ ਗੁਰਮੁਖ ਰੂਹ ਸੀ ਕਿ ਨਾਲ ਨਾਲ ਉਹ ਜਿਹੜਾ ਵੀ ਆਉਂਦਾ ਸੀ ਉਹਨਾਂ ਕੋਲੇ ਜੋੜੇ ਗੰਢਾਉਣ ਵਾਸਤੇ, ਉਹਨੂੰ ਪਰਮਾਤਮਾ ਦੇ ਨਾਮ ਨਾਲ ਜੋੜ ਦਿੰਦੇ ਸੀ ਜੀ। ਆਈਂ ਭਗਤ ਨਾਮਦੇਵ ਜੀ ਸੀ ਜੀ। ਕੱਪੜੇ ਰੰਗਦੇ ਸੀ, ਨਾਲ ਬਾਹਰੀ ਤੌਰ ਤੇ ਵੀ ਕੱਪੜੇ ਰੰਗੀ ਜਾਂਦੇ ਤੇ ਨਾਲ ਨਾਲ ਜਿਹੜਾ ਵੀ ਕੋਈ ਗੁਰਮੁਖ ਆਉਂਦਾ, ਭਗਤ ਨਾਮਦੇਵ ਜੀ ਬਾਣੀ ਦੇ ਵਿੱਚ, ਸਿਮਰਨ ਦੇ ਵਿੱਚ, ਭਜਨ ਬੰਦਗੀ ਦੇ ਵਿੱਚ ਉਹਦਾ ਮਨ ਰੰਗ ਦਿੰਦੇ ਸੀ ਜੀ। ਇਸ ਤਰ੍ਹਾਂ ਗੁਰੂ ਜੀ ਕਹਿੰਦੇ ਪਵਿੱਤ ਸੰਗਤ ਸਬਾਈਆ। ਭਾਈ ਉਹਨਾਂ ਦੇ ਮਾਤਾ ਪਿਤਾ ਵੀ ਬੜੇ ਪਵਿੱਤਰ ਹੈ, ਉਹਨਾਂ ਦਾ ਪਰਿਵਾਰ ਵੀ ਬੜਾ ਪਵਿੱਤਰ ਹੈ। ਪਵਿੱਤ ਸੰਗਤ ਸਬਾਈਆ। ਫਿਰ ਕਹਿੰਦੇ ਪਵਿੱਤ, ਕਹਿਣ ਵਾਲੇ ਵੀ ਬੜੇ ਪਵਿੱਤਰ ਹੈ, ਸੁਣਦੇ ਪਵਿੱਤ, ਜਿਹੜੇ ਸੁਣਦੇ ਆ ਗੁਰੂ ਨੂੰ ਬੈਠ ਕੇ ਉਹ ਵੀ ਬੜੇ ਪਵਿੱਤਰ ਹੋ ਜਾਂਦੇ ਆ ਫਿਰ। ਕਿਉਂਕਿ ਸੱਚ ਨੂੰ ਸੁਣਨਾ ਕਿਹੜਾ ਕੋਈ ਸੌਖੀ ਗੱਲ ਹੈ ਪਿਆਰਿਓ। ਕਿਉਂ? ਸੰਘੱਟ ਚੜ੍ਹ ਜਾਂਦਾ ਅੰਦਰ ਨਾਲ ਦੇ ਨਾਲ ਸੱਚ ਸੁਣਦਿਆਂ ਨਾ, ਬਾਣੀ ਕਹਿੰਦੀ ਹੈ ਸੰਘੱਟ ਚੜ੍ਹ ਜਾਂਦਾ ਬੰਦੇ ਨੂੰ। ਸਾਚ ਕਹੇ ਤੇ ਛੋਹ ਆਵੈ। ਕਹਿੰਦੇ ਹਾਂ, ਆਹ ਮੈਨੂੰ ਕੀ ਕਹਤਾ। ਕਈ ਵਾਰ ਨਾ ਪਿਆਰਿਓ ਤੁਹਾਨੂੰ ਵੀ ਲੱਗਿਆ ਹੋਣਾ, ਹੋ ਸਕਦਾ ਹੈ, ਜਦੋਂ ਸਤਸੰਗ ਕਰਦੇ ਆ ਨਾ, ਸ਼ੁਰੂ ਸ਼ੁਰੂ ਚ ਆਪਣੀ ਬਿਰਤੀ ਇਹ ਹੁੰਦੀ ਹੈ ਕਿ ਜਦੋਂ ਸਤਸੰਗ ਕਰਦੇ ਆ ਕਈ ਵਾਰ ਖੋਟ ਤਾਂ ਆਪਦੇ ਮਨ ਦੇ ਵਿੱਚ ਹੁੰਦੀ ਹੈ। ਧਿਆਨ ਨਾਲ ਸੁਣਿਓ ਗੱਲ ਇਹ ਪੂਰੀ। ਖੋਟ ਤਾਂ ਹੁੰਦੀ ਆ ਆਪਦੇ ਮਨ ਵਿੱਚ, ਤੇ ਗੁਰੂ ਦਾ ਸ਼ਬਦ ਕੁਦਰਤੀ ਮੰਨ ਲਓ ਵੀ ਕਥਾ ਵਿਚਾਰ ਉਸ ਹਿਸਾਬ ਨਾਲ ਆ ਜਾਂਦੀ, ਕਹਿੰਦਾ ਅੱਜ ਤਾਂ ਮੈਨੂੰ ਕਹਿਤਾ ਕਥਾ 'ਚ ਯਾਰ ਜਮਾਂ, ਐਂ ਲੱਗਦਾ ਕਈ ਵਾਰ ਤੁਹਾਡੇ ਨਾਲ ਹੀ ਵਾਪਰਿਆ ਹੋਊਗਾ ਜੀ, ਵੀ ਐਂ ਲੱਗਦਾ ਵੀ ਮੈਨੂੰ ਕਹੀ ਜਾਂਦੀ ਆ ਗੱਲ ਆਹ ਤਾਂ ਬਾਣੀ, ਪਰ ਨਹੀਂ, ਅਸਲ ਵਿੱਚ ਮਨ ਖੋਟਾ ਆਪਦਾ ਗਾ, ਬਾਣੀ ਵਿੱਚ ਕੋਈ ਖੋਟ ਨਹੀਂ। ਉਹ ਗੱਲ ਆ ਨਾ ਜਿਹੜੀ ਕਈ ਮਨ ਨੂੰ ਲੱਗ ਰਹੀ ਹੈ, ਅਸਲ ਵਿੱਚ ਮਨਾ ਤੇਰੇ ਵਿੱਚ ਖੋਟ ਹੈ, ਉੱਥੇ ਨੁਕਸ ਹੈ। ਜਿਹੜੀ ਅੱਖ ਦੇ ਵਿੱਚ ਨੁਕਸ ਪੈ ਜੇ ਨਾ, ਦਵਾਈ ਉਹਦੇ ਉੱਤੇ ਜਦੋਂ ਪਾਉਣੇ ਆ ਉਹ ਲੱਗਦੀ ਹੈ। ਇੱਕ ਨਾ ਆਈ ਕੂਲ ਦਵਾਈ ਹੈ, ਆਈ ਕੂਲ, ਉਹ ਨਾ ਮੰਨ ਲਓ ਵੀ ਮਿੱਟੀ ਘੱਟਾ ਜਾਂ ਇਹਨਾਂ ਡਸਟ ਨੂੰ ਇਕੱਠਾ ਕਰਕੇ ਬਾਹਰ ਕੱਢ ਦਿੰਦੀ ਹੈ। ਉਹ ਦਵਾਈ ਤਾਂ ਲੱਗਦੀ ਅੱਖ ਵਿੱਚ ਜਿੱਥੇ ਨੁਕਸ ਹੈ, ਜਾਂ ਅੱਖ ਦੇ ਵਿੱਚ ਕੋਈ ਜ਼ਖਮ ਹੈ ਜਾਂ ਕੋਈ ਕਣ ਵਗੈਰਾ ਪਏ, ਉਦੋਂ ਲੱਗੂਗੀ। ਜਦੋਂ ਸਾਫ਼ ਅੱਖ, ਜਮਾਂ ਨਹੀਂ ਲੱਗਦੀ ਭੋਰਾ ਵੀ ਉਹ ਦਵਾਈ ਵੀ ਨਾ। ਇਵੇਂ ਜਿਵੇਂ ਪਿਆਰੋ ਗੁਰੂ ਦਾ ਸ਼ਬਦ ਸਾਨੂੰ ਕੌੜਾ ਤਾਂ ਲੱਗਦਾ ਜਦੋਂ ਸਾਡੇ ਅੰਦਰ ਨੁਕਸ ਆ, ਉਦੋਂ ਕਹੂਗਾ ਅੱਜ ਗ੍ਰੰਥੀ ਨੇ ਤਾਂ ਮੈਨੂੰ ਕਹਿਤੀ ਗੱਲ ਯਾਰ, ਆਹ ਮੈਨੂੰ ਅੱਜ ਤੱਕ ਕਥਾ ਵਿੱਚ ਮੈਨੂੰ ਕਹਿਤੀ ਗੱਲ। ਨਹੀਂ ਨਹੀਂ, ਤੈਨੂੰ ਨਹੀਂ ਆਖੀ ਮਨਾ, ਤੇਰੇ ਵਿੱਚ ਨੁਕਸ ਆਗਾ, ਤਾਂ ਕਰਕੇ ਇਹ ਤੈਨੂੰ ਗੱਲ ਕੌੜੀ ਲੱਗਦੀ ਹੈ।
ਗੁਰੂ ਜੀ ਕਹਿੰਦੇ, ਕਹਿੰਦੇ ਪਵਿੱਤ, ਸੁਣਦੇ ਪਵਿੱਤ। ਜਿਹੜੇ ਸੁਣਨ ਵਾਲੇ ਆ ਉਹ ਵੀ ਬੜੇ ਪਵਿੱਤਰ ਹੋ ਜਾਂਦੇ ਜੀ, ਫਿਰ ਬੜੀਆਂ ਪਵਿੱਤਰ ਰੂਹਾਂ ਬਣ ਜਾਂਦੀਆਂ। ਸੇ ਪਵਿੱਤ, ਉਹ ਵੀ ਪਵਿੱਤ ਹੋ ਜਾਂਦੇ ਜਿਨੀ ਮਨ ਵਸਾਇਆ, ਜਿਨ੍ਹਾਂ ਨੇ ਮਨ ਵਿੱਚ ਵਸਾ ਲਿਆ ਪ੍ਰਮਾਤਮਾ ਦਾ ਨਾਮ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਉਹ ਬੜੇ ਪਵਿੱਤਰ ਹੋ ਜਾਂਦੇ। ਗੁਰੂ ਜੀ ਕਹਿੰਦੇ ਕਹੈ ਨਾਨਕ ਸੇ ਪਵਿੱਤ, ਬੜੇ ਪਵਿੱਤਰ ਹੋ ਜਾਂਦੇ। ਕੌਣ? ਜਿਨੀ ਗੁਰਮੁਖ ਹਰ ਹਰ ਧਿਆਇਆ। ਗੁਰਮੁਖ ਬਣ ਕੇ ਪ੍ਰਮਾਤਮਾ ਦਾ ਨਾਮ ਜਪ ਰਹੇ ਆ ਜੀ। ਹੁਣ ਮਨਮੁਖ ਬਣ ਕੇ ਨਹੀਂ, ਚੇਤੇ ਰੱਖਿਓ ਜੀ ਗੱਲ, ਕੰਡੀਸ਼ਨ ਵਿੱਚ ਲੱਗੀ ਪਈ ਹੈ। ਗੁਰੂ ਜੀ ਕਹਿੰਦੇ ਗੁਰਮੁਖ ਹੋ ਚੁੱਕੇ ਆ ਹੁਣ। ਮਨ ਨੇ ਗੁਰਮੁਖ ਹੋਣਾ ਜੀ। ਉੱਤੋਂ ਤਾਂ ਕਿਰਪਾਨ ਪਾਈ ਹੈ ਤੇ ਫਿਰਦਾ ਠੇਕਿਆਂ ਤੇ ਸ਼ਰਾਬਾਂ ਪੀਂਦਾ ਹੈ। ਦੱਸਦੇ ਫਿਰ ਭਾਈ ਨਾ, ਇਹ ਨਹੀਂ ਗੱਲ ਬਣਨੀ ਗੀ। ਗੁਰਮੁਖ ਕੌਣ ਹੁੰਦਾ? ਗੁਰੂ ਵੱਲ ਮੂੰਹ ਕਰ ਲਿਆ ਜਿਹਨੇ। ਤੇਰਾ ਤਾਂ ਹਜੇ ਮੰਨੀ ਮੂੰਹ ਹੈ, ਹੱਥ ਨੇ ਜੇ ਬੋਝ ਕੇ ਜੇ ਸ਼ਰਾਬਾਂ ਪੀਣਾਗਾ, ਤੜਕੇ ਗੁਰੂ ਘਰ ਐਵੇਂ ਚੌਧਰੀ ਬਣ ਕੇ ਬਹਿ ਜਾਣਾ ਇੱਥੇ। ਆਹੀ ਹਾਲ ਨਾ ਸਾਡੇ ਮਨ ਦਾ ਜੀ। ਹੱਥ ਨੇ ਤਾਂ ਸ਼ਰਾਬਾਂ ਪੀਣਾ ਮਨਾ, ਤੇ ਤੜਕੇ ਆ ਕੇ ਇੱਥੇ ਲੋਕਾਂ ਨੂੰ ਗਿਆਨ ਵੰਡਣ ਲੱਗ ਜਾਂਦਾ ਹੈ। ਆਏ ਆ ਇੱਥੋਂ ਆਏ ਹੋਣਾ ਚਾਹੀਦਾ, ਆ ਹੁਣ ਹੋਣਾ ਚਾਹੀਦਾ ਹੈ। ਅੰਦਰ ਦੀ ਬਿਰਤੀ ਤਾਂ ਇਹੀ ਹੈ ਸਾਡੀ। ਗੁਰਮੁਖ ਕੌਣ ਹੈ? ਗੁਰੂ ਵੱਲ ਮੂੰਹ ਕਰ ਲਿਆ ਜਿਹਨੇ, ਉਹ ਹੈ ਜੀ ਗੁਰਮੁਖ। ਪਿਆਰੇ ਚੇਤੇ ਰੱਖਿਓ ਵਾਰ-ਵਾਰ, ਕੰਡੀਸ਼ਨ ਵਿੱਚ ਗੁਰੂ ਨੇ ਲਾਈ ਵੀ ਹੈ। ਉਹ ਪਵਿੱਤਰ ਹੋਣਗੇ ਗੁਰੂ ਜੀ ਕਹਿੰਦੇ ਜਿਹੜੇ ਗੁਰੂ ਵੱਲ ਮੂੰਹ ਕਰਕੇ ਪ੍ਰਮਾਤਮਾ ਦਾ ਨਾਮ ਜਪਦੇ ਹੈ। ਮਨ ਵੱਲ ਮੂੰਹ ਕਰਕੇ ਰੱਬ ਦਾ ਨਾਮ ਨਹੀਂ ਜਪਿਆ ਜਾਣਾ ਜੀ, ਨਾ। ਮਨ ਵੱਲ ਮੂੰਹ ਆ ਜਿਹਦਾ ਉਹ ਮਨਮੁਖ ਹੈ, ਗੁਰੂ ਵੱਲ ਜਿਹਦਾ ਮੂੰਹ ਹੈ ਗੁਰੂ ਗਿਆਨ ਵੰਨੀ ਉਹ ਗੁਰਮੁਖ ਹੈ ਪਿਆਰਿਓ। ਹੁਣ ਆਪਣੇ ਆਪ ਦੇ ਮਨ ਨੂੰ ਭਾਈ ਚੈੱਕ ਕਰ ਲਿਓ, ਗੁਰੂ ਕੋਲੇ ਬੈਠੇ ਐ ਵੀ ਮਨਮੁਖ ਹੈ ਕਿ ਗੁਰਮੁਖ ਹੈ। ਜੇ ਤਾਂ ਹਜੇ ਮਾੜੇ ਕੰਮਾਂ ਨੂੰ ਜੀ ਕਰਦਾ ਹੈ ਤਾਂ ਮਨਮੁਖ ਹੈ। ਹੁਣ ਜੇ ਬਾਣੀ ਚੰਗੀ ਲੱਗਣ ਲੱਗ ਗਈ, ਸਿਮਰਨ ਚੰਗਾ ਲੱਗਣ ਲੱਗ ਗਿਆ ਪ੍ਰਮਾਤਮਾ ਦਾ, ਫਿਰ ਭਾਈ ਗੁਰਮੁਖ ਬਣਨਾ ਸ਼ੁਰੂ ਹੋ ਚੁੱਕਾ ਹੈ, ਰਸਤੇ ਤੇ ਚੱਲ ਪਿਆ ਭਾਈ ਫਿਰ। ਤੇ ਨਹੀਂ ਤਾਂ ਹਜੇ ਸੁਰਤ ਬਹੁਤ ਅੱਗੇ ਪਿਛਾਂਹ ਹੀ ਖੜੀ ਹੈ, ਹਜੇ ਨਹੀਂ ਚੱਲਿਆ ਮਨਾ ਮੇਰਿਆ। ਸੋ ਪਵਿੱਤਰ ਤਾਂ ਹੋਵਾਂਗੇ ਜੇ ਗੁਰੂ ਵੱਲ ਮੂੰਹ ਕਰਕੇ ਗੁਰੂ ਦੇ ਗਿਆਨ ਵੱਲ ਚੱਲਾਂਗੇ ਪਿਆਰਿਓ। ਕਿਉਂਕਿ ਮਨੁੱਖ ਦਾ ਇਹ ਸਾਡਾ ਅੰਦਰ ਸੁਭਾਅ ਐਸਾ ਬਣ ਗਿਆ ਪਿਆਰਿਓ ਕਿ ਸਾਡੇ ਅੰਦਰ ਤ੍ਰਿਸ਼ਨਾਲੂ ਬਿਰਤੀ ਬਣ ਚੁੱਕੀ ਹੈ। ਜਿਵੇਂ ਮਿਰਗ ਵਿਚਾਰਾ ਉਹਨਾਂ ਪਾਣੀ ਭਾਲੇ ਚੱਲਦਾ, ਗੁਰੂ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਆ ਮਿਰਗ ਦੀ ਤ੍ਰਿਸ਼ਨਾ ਕਹਿੰਦੇ ਐਸੀ ਹੈ, ਉਹ ਪਾਣੀ ਵਿੱਚ ਦੀ ਭਾਲ ਵਿੱਚ ਚੱਲਿਆ ਉਹ ਜਦੋਂ ਵੇਖਿਆ, ਹੈ ਤਾਂ ਫਿਰਦਾ ਤਾਂ ਥਲ ਦੇ ਵਿੱਚ ਸੀਗਾ, ਉਹ ਰੇਤਾ ਜਦੋਂ ਚਮਕੇ ਧੁੱਪ ਦੇ ਨਾਲ ਤੇ ਉਹਨੂੰ ਐ ਭੁਲੇਖਾ ਪੈ ਗਿਆ ਉਸ ਵੇਲੇ ਕਿ ਪਾਣੀ ਆਗਾ। ਉਹ ਫਿਰ ਅੱਗੇ ਗਿਆ, ਭੱਜਿਆ ਪਾਣੀ ਮਗਰ। ਜਦੋਂ ਨੇੜੇ ਜਾਵੇ ਉਹ ਲਸ਼ਕੋਰ ਖਤਮ ਹੋ ਜੇ, ਫੇਰ ਭੱਜਿਆ ਅੱਗੇ, ਉਹ ਲਸ਼ਕੋਰ ਫੇਰ ਅੱਗੇ ਪਵੇ, ਫੇਰ ਭੱਜਿਆ ਅੱਗੇ, ਖਤਮ ਹੋ ਜੇ। ਕਿਉਂਕਿ ਸੁੱਖ ਮਨੁੱਖ ਹੀ ਭਾਲਦਾ ਜੀ। ਸੁੱਖ ਕਿੱਥੋਂ ਭਾਲਦਾ? ਪਰਿਵਾਰ ਚੋਂ, ਬੱਚਿਆਂ ਚੋਂ। ਨਹੀਂ, ਇੱਥੇ ਸੁੱਖ ਨਹੀਂ ਗਾ ਪਿਆਰਿਓ। ਗੁਰੂ ਕਹਿੰਦੇ ਸੁੱਖ ਨਾਹੀ ਬਹੁਤਾ ਧਨ ਖਾਟੇ। ਸਭ ਤੋਂ ਵੱਧ ਮਨੁੱਖ ਭਾਲਦਾ ਵੀ ਮੈਂ ਧਨ ਬਹੁਤ ਇਕੱਠਾ ਕਰ ਲੂੰਗਾ, ਸੁੱਖ ਮਿਲ ਜੂਗਾ। ਨਹੀਂ ਮਿਲਦਾ। ਸੁੱਖ ਨਾਹੀ ਪੇਖੇ ਨਿਰਤ ਨਾਟੇ। ਗੁਰੂ ਜੀ ਕਹਿੰਦੇ ਨਾਟਕਾਂ ਚੋਂ, ਨਾਟਕ ਚੇਟਕ ਨਹੀਂ ਜਿਹੜੇ, ਪੇਖੇ ਨਿਰਤ ਨਾਟੇ। ਆ ਲੋਕ ਥੀਏਟਰਾਂ ਵਿੱਚ ਜਾਂਦੇ ਆ ਫਿਲਮਾਂ ਵੇਖਣ ਵਾਸਤੇ, ਵੀ ਉੱਥੇ ਜੀ ਹਾ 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 ਕਰਕੇ ਬੜਾ 2-3 ਘੰਟੇ ਬੈਠਾ, ਅੱਗੇ ਜਿਹੜੀਆਂ ਮੱਥੇ ਤੇ ਪਰੇਸ਼ਾਨੀਆਂ ਟਪਕਦੀਆਂ ਸੀ, ਜਦੋਂ ਕਹਿੰਦੇ ਸਿਨੇਮੇ ਚੋਂ ਬਾਹਰ ਆ ਗਿਆ, ਬਸ ਫੇਰ ਚੁੰਬੜ ਗਏ ਨਾਲ ਦੀ ਨਾਲ, ਚਿੰਤਾ, ਫਿਕਰ, ਝੋਰੇ, ਆਹ ਕਰਨਾ, ਆਹ ਕਰਨਾ, ਫੇਰ ਚੁੰਬੜ ਗਏ ਨਾਲ ਦੀ ਨਾਲ ਹੀ। ਕੀ ਸੁੱਖ ਮਿਲ ਗਿਆ? ਗੁਰੂ ਜੀ ਕਹਿੰਦੇ ਨਾ। ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ। ਕਈ ਬੰਦੇ ਕਹਿੰਦੇ ਜੀ ਬਾਹਰਲੇ ਦੇਸ਼ ਜਾ ਕੇ ਸੁੱਖ ਮਿਲ ਜੂਗਾ। ਨਹੀਂ ਮਿਲਣਾ ਜੀ, ਨਾ ਨਾ ਨਾ। ਬਹੁ ਦੇਸ਼ ਕਮਾਏ। ਗੁਰੂ ਜੀ ਕਹਿੰਦੇ ਸਰਬ ਸੁੱਖਾਂ ਹਰ ਹਰ ਗੁਣ ਗਾਏ। ਸਾਰਿਆਂ ਤੋਂ ਸੁੱਖ ਜਿਹੜੇ ਮਿਲਣਾ ਹੈ ਭਾਈ, ਸੁੱਖ ਤੈਨੂੰ ਪਰਮਾਤਮਾ ਦਾ ਨਾਮ ਜਪ ਕੇ ਮਿਲਣਾ ਗਾ, ਸਿਮਰਨ ਕਰਕੇ ਮਿਲਣਾ ਤੈਨੂੰ। ਇਹ ਪੈਸਾ ਧਨ ਇਕੱਠਾ ਕਰਕੇ ਜਦੋਂ ਕਹਿੰਦੇ ਤੈਨੂੰ ਸੁੱਖ ਮਿਲ ਜੂਗਾ, ਨਹੀਂ ਮਿਲਣਾ। ਰੋਂਦੀ ਫਿਰਦੀ ਦੁਨੀਆ, ਡਾਕਟਰਾਂ ਕੋਲੇ ਰੁਪਈਏ ਚੱਕੀ ਫਿਰਦੇ ਐ, ਰੋਗੀ ਹੋਇਆ ਪਿਆ ਸਰੀਰ, ਫਰਿੱਜ ਭਰੀ ਪਈ ਐ ਖਾਣ ਵਾਲੇ ਸਮਾਨ ਦੇ ਨਾਲ। ਕਹਿੰਦਾ ਨਾ, ਡਾਕਟਰ ਕਹਿੰਦਾ ਨਹੀਂ ਖਾਣਾ, ਸ਼ੂਗਰ ਹੋ ਗਈ ਐ, ਫਰਿੱਜ ਭਰੀ ਪਈ, ਨਹੀਂ ਖਾ ਸਕਦਾ ਜੀ। ਹਾਂ, ਇਹੀ ਹੈ ਜੀ। ਹੁਣ ਅੰਬ ਖਾਊਗਾ ਜਿਹੜਾ ਸ਼ੂਗਰ ਵਾਲਾ ਬੰਦਾ, ਮੌਤ ਹੀ ਹੈ ਫਿਰ ਭਾਈ। ਭਰੇ ਪਏ ਅੰਬ, ਹੁਣ ਮੌਸਮੀ ਰੁੱਤ ਆਉਂਦੀ ਜਾਂਦੀ ਨਾ ਅੰਬਾਂ ਦੀ, ਅੰਬ ਫਿਰ ਨਹੀਂ ਖਾ ਸਕਦਾ ਸ਼ੂਗਰ ਵਾਲਾ ਬੰਦਾ, ਕਿਉਂਕਿ ਸ਼ੂਗਰ ਬਹੁਤ ਜ਼ਿਆਦਾ ਉਹਦੇ ਵਿੱਚ ਆ। ਇਹ ਪ੍ਰਮਾਤਮਾ ਦੇ ਰੰਗ ਹੈ ਭਾਈ ਮਨਾ, ਉਹ ਰਜ਼ਾ ਵਿੱਚ ਰਹਿਣਾ ਸਿੱਖ, ਉਹਦੀ ਰਜ਼ਾ ਵਿੱਚ ਰਹਿਣਾ ਸਿੱਖ। ਤੂੰ ਉਹਦੇ ਹੁਕਮ ਤੋਂ ਬਾਹਰ ਜਾ ਕੇ ਤ੍ਰਿਸ਼ਨਾਲੂ ਮਨੁੱਖ ਹੈ। ਉਹ ਨਾ ਇੱਕ ਗੱਲ ਯਾਦ ਆ ਗਈ, ਕੋਈ ਹੈ ਤਾਂ ਕਹਾਣੀ ਬਣਾਈ ਹੈ ਜੀ ਸਮਝਣ ਵਾਸਤੇ ਵੀ ਆਪਾਂ ਵੀ ਸੁੱਖ ਭਾਲਦੇ ਹਾਂ। ਕਹਿੰਦੇ ਨਾ ਉਹ ਜਿਹੜਾ ਤ੍ਰਿਸ਼ਨਾਲੂ ਸੀ ਮਨੁੱਖ, ਉਹਨੂੰ ਸੁਪਨਾ ਆਇਆ ਕਰੇ ਰੋਜ਼, ਇੱਕ ਸੁਪਨਾ ਉਹਨੂੰ ਰੋਜ਼ ਆਉਂਦਾ ਸੀ। ਕਹਿੰਦੇ ਵੀ ਪੈਸਿਆਂ ਦਾ ਢੇਰ ਲੱਗਿਆ ਪਿਆ ਹੈ, ਤੇ ਜਦੋਂ ਕਹਿੰਦੇ ਵੀ ਉਹ ਢੇਰ ਦੇ ਨੇੜੇ ਜਾਂਦਾ ਨਾ, ਤੂਫਾਨ ਆਉਂਦਾ ਤੇ ਉਡਾ ਕੇ ਲੈ ਜਾਂਦਾ ਹੈ। ਆਉਂਦਾ ਸੁਪਨੇ ਸੀਗਾ।
ਸੁਪਨੇ ਤੋਂ ਬੜਾ ਦੁਖੀ ਉਹ। ਤੇ ਉਹ ਫਕੀਰ ਕੋਲੇ ਜਾ ਵੜਿਆ, ਕਹਿੰਦਾ ਫਕੀਰ ਜੀ ਇੱਕ ਬੇਨਤੀ ਹੈ ਵੀ ਮੈਨੂੰ ਸੁਪਨਾ ਬੜਾ ਤੰਗ ਕਰਦਾ ਇੱਕ। ਕਹਿੰਦੀ ਵੀ ਕਿਹੜਾ ਸੁਪਨਾ ਆਉਂਦਾ ਤੈਨੂੰ? ਕਹਿੰਦੀ ਜੀ ਇੱਕ ਪੈਸਿਆਂ ਦਾ ਢੇਰ ਲੱਗਿਆ ਹੁੰਦਾਗਾ, ਮੈਂ ਜਦੋਂ ਢੇਰ ਦੇ ਨੇੜੇ ਜਾਂਦਾ ਤੇ ਸਾਰਾ ਢੇਰ ਹੀ ਉੱਡ ਜਾਂਦਾ ਹੈ, ਤੇ ਕਿਰਪਾ ਕਰੋ ਵੀ ਮੈਨੂੰ ਇਹ ਤੋਂ ਕੋਈ ਨਿਜਾਤ ਦਿਵਾਓ। ਕਹਿੰਦੇ ਜੀ ਆਪਾਂ ਫਿਰ ਪਰਮਾਤਮਾ ਮੂਹਰੇ ਅਰਜ਼ੋਈ ਕਰ ਸਕਦੇ ਹਾਂ। ਫਕੀਰ ਕਹਿੰਦਾ ਵੀ ਭਾਈ ਆਪਾਂ ਤਾਂ ਰੱਬ ਅੱਗੇ ਬੇਨਤੀ ਕਰ ਸਕਦੇ ਹਾਂ ਵੀ ਤੈਨੂੰ ਸੁਪਨਾ ਨਾ ਆਵੇ। ਨਾ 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 ਨਾ, ਕਹਿੰਦਾ ਆਪ ਆਪ ਨਾ ਕਰਿਓ ਜੀ। ਕਹਿੰਦਾ ਵੀ ਆਏਂ ਨਾ ਆਖੋ ਸੁਪਨਾ ਨਾ ਆਵੇ। ਕਹਿੰਦਾ ਵੀ ਜਦੋਂ ਮੈਂ ਢੇਰ ਦੇ ਨੇੜੇ ਜਾਵਾਂ ਵੀ ਉਦੋਂ ਤੂਫਾਨ ਨਾ ਆਵੇ, ਮੈਨੂੰ ਜੱਫਾ ਪਾ ਕੇ ਫੜਨਾ। ਕਹਿੰਦਾ ਵੇਖੋ ਤੁਸੀਂ, ਆਹ ਬਿਰਤੀ ਸਾਡੀ ਵੀ ਪਿਆਰਿਓ, ਸਾਡੀ ਬਿਰਤੀ ਵੀ ਇਹੀ ਹੈ ਵੀ ਮਾਲਕ ਜੀ ਸੁੱਖ ਮਿਲੀ ਜਾਣ, ਸੁੱਖ ਮਿਲੀ ਜਾਣ, ਸੁੱਖ ਮਿਲੀ ਜਾਣ, ਦੁੱਖ ਨਾ ਆਵੇ ਸਾਨੂੰ, ਦੁੱਖ ਨਾ ਆਵੇ। ਇਹ ਵੀ ਸਾਨੂੰ ਵੀ ਇਹੀ ਆ ਨਾ ਜੀ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਗੁਰੂ ਜੀ ਕਹਿੰਦੇ ਦੁੱਖ ਨਹੀਂ ਮੰਗਦਾ, ਕਿਉਂਕਿ ਸੁੱਖ ਨਾਲ ਪ੍ਰੀਤ ਹੈ, ਦੁੱਖ ਤੋਂ ਡਰ ਲੱਗਦਾ ਵੀ ਜੇ ਦੁੱਖ ਆ ਗਿਆ। ਪਰ ਨਹੀਂ, ਗੁਰੂ ਜੀ ਕਹਿੰਦੇ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਹਿੰਦੇ ਬੰਦਿਆ ਦੁੱਖ ਸੁੱਖ ਦੇ ਕੱਪੜੇ ਤੈਨੂੰ ਪਾਉਣੇ ਪੈਣਗੇ, ਚੰਗਾ ਮਾੜਾ ਉੱਚਾ ਨੀਵਾਂ, ਮਾਣ ਵੀ ਮਿਲੂਗਾ, ਕਦੇ ਬੇਇੱਜ਼ਤੀ ਵੀ ਹੋ ਜੂਗੀ ਤੇਰੀ। ਬੜਾ ਕੁਛ ਸੰਸਾਰ ਵਿੱਚ ਚੱਲਦਾਗਾ, ਤੇ ਜਦੋਂ ਤੇਰੀ ਬੇਇੱਜ਼ਤੀ ਹੋ ਜਾਂਦੀ ਹੈ ਉਦੋਂ ਤੰਦਰ ਬਹਿ ਜਾਣਾ ਹੈ, ਤੇ ਜਦੋਂ ਲੋਕ ਚਾਰ ਕੁ ਕਹਿੰਦੇ ਵਾਹ ਬਈ ਵਾਹ ਬਈ ਵਾਹ, ਤੇ ਉਦੋਂ ਪਿੰਡ 'ਚ ਟਾਹਰਾਂ ਮਾਰਦਾ ਫਿਰਦਾ ਮਣਾ। ਨਹੀਂ, ਇਹ ਸਰੀਰ ਦੇ ਨਾਲ ਹੀ ਹੈ, ਦੁੱਖ ਸੁੱਖ ਇੱਜ਼ਤ ਮਾਣ ਸਭ ਕੁਝ ਇਹ ਪ੍ਰਮਾਤਮਾ ਦੇ ਹੁਕਮ ਵਿੱਚ ਚੱਲ ਰਿਹਾ ਹੈ। ਸੋ ਭਾਈ ਆਪਣੇ ਅੰਦਰ ਦੀ ਬਿਰਤੀ ਗੁਰੂ ਅੱਗੇ ਅਰਦਾਸ ਕਰੀਏ, ਮਹਾਰਾਜ ਅਸੀਂ ਸਾਡੀ ਸੁਰਤ ਆ ਨਾ ਜਿਹੜੀ ਉਹ ਗੁਰਮੁਖ ਬਣ ਜਾਵੇ। ਅਸੀਂ ਸੁਰਤ ਕਰਕੇ ਮਨਮੁਖ ਹਾਂ ਮਹਾਰਾਜ। ਸੁਰਤ ਨੇ ਪਿਆਰਿਓ ਗੁਰਮੁਖ ਬਣਨਾ ਹੈ, ਸਰੀਰ ਆਪੇ ਗੁਰਮੁਖ ਬਣ ਜਾਊਗਾ। ਮੈਂ ਨਾ ਕਈ ਬੱਚਿਆਂ ਨੂੰ ਵੀ ਕਹਿੰਦਾ ਹੁੰਦਾ ਵੀ ਬੱਚਿਓ ਅੰਮ੍ਰਿਤ ਛਕ ਲੈਣਾ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਨਾ, ਅੰਮ੍ਰਿਤ ਛਕ ਲੈਣਾ ਬਹੁਤ ਹੀ ਵੱਡੀ ਗੱਲ ਨਹੀਂ, ਰਹਿਤ ਮਰਿਆਦਾ ਵਿੱਚ ਆਪਣੇ ਜੀਵਨ ਨੂੰ ਲੈ ਆਉਣਾ ਬਹੁਤ ਵੱਡੀ ਗੱਲ ਹੈ। ਪਹਿਲਾਂ ਰਹਿਤ ਮਰਿਆਦਾ ਵਿੱਚ ਲੈ ਕੇ ਆਓ, ਬੱਚੇ ਨੂੰ ਸਿਖਾਓ ਗੁਰੂ ਘਰ ਦੀ ਰਹਿਤ ਮਰਿਆਦਾ, ਇਸ ਤਰ੍ਹਾਂ ਬੇਟਾ ਆਹ ਗੁਰੂ ਘਰ ਦੀ ਰਹਿਤ ਮਰਿਆਦਾ, ਆਹ ਰਹਿਤ ਮਰਿਆਦਾ। ਜਦੋਂ ਤੁਹਾਡੇ ਅੰਦਰ ਰਹਿਤ ਮਰਿਆਦਾ ਆ ਗਈ, ਬਾਹਰਲਾ ਬਾਣਾ ਉਹਦੀ ਆ ਗਈ। ਜਦੋਂ ਬਾਣੀ ਆ ਗਈ ਨਾ, ਬਾਣਾ ਆ ਜਾਊਗਾ। ਅੱਜ ਸਿੱਖ ਕੋਲੇ ਕੀ ਰਹਿ ਗਿਆ, ਘਾਟ ਕੀ ਹੈ ਜੀ? ਬਾਣਾ ਆ ਗਿਆ, ਬਾਣੀ ਹੈ ਨਹੀਂ ਕੋਲੇ। ਤੇ ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਕਹਿੰਦੇ ਵੀ ਬਾਣੀ ਤੇ ਬਾਣੇ ਦੀ ਰਹਿਤ ਤੇ ਗੁਰਸਿੱਖ ਦੀ ਸੁਰਤ ਹੈ, ਸੱਚਖੰਡ ਨੂੰ ਉਡਾਰੀਆਂ ਮਾਰਦੀ ਹੈ। ਬਾਣੀ ਤੇ ਬਾਣਾ, ਅੱਜ ਕੱਲਾ ਬਾਣਾ ਰਹਿ ਗਿਆ ਜੀ, ਬਾਣੀ ਹੈ ਨਹੀਂ ਪੱਲੇ।
ਬਾਣੀ ਪੱਲੇ ਹੈ ਨੀ ਗੀ। ਦੋ ਖੰਭਾਂ ਦੇ ਨਾਲ ਹੀ ਪੰਛੀ ਉੱਡ ਸਕਦਾ ਹੈਗਾ, ਦੋ ਖੰਭ, ਦੋਨੇ ਖੰਭ ਸਹੀ ਆ ਨਾ, ਫੇਰ ਉੱਡਦਾ ਉਹ। ਤੇ ਗੁਰਸਿੱਖੋ, ਜੇ ਬਾਣਾ ਹੈਗਾ, ਇਕੱਲੇ ਇੱਕ ਖੰਭ ਹੀ ਆ, ਸਮਝ ਲਓ ਫਿਰ। ਬਾਣਾ ਪਾ ਕੇ ਗੁਰਮੁਖ ਨਹੀਂ ਬਣਿਆ ਜਾਣਾ, ਬਾਣੀ ਦੀ ਰਹਿਤ ਨਾਲ ਗੁਰਮੁਖ ਬਣਨਾ ਗਾ। ਬਾਣੀ ਦੀ ਰਹਿਤ ਨੇ ਜੀਵਨ ਨੂੰ ਮਹਾਨ ਬਣਾਉਣਾ ਹੈ। ਸੋ ਗੁਰੂ ਅੱਗੇ ਅਰਦਾਸ ਕਰੀਏ, ਮਹਾਰਾਜ, ਬਾਣੀ ਤੇ ਬਾਣੀ ਦੀ ਰਹਿਤ ਵਿੱਚ ਆ ਜਾਵੇ ਜੀਵਨ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।